ਆਓ ਜੀ।
Okay sir, okay. Phone ਪਿੱਛੇ ਕਰੀ ਸਰ, ਇੱਕ ਓਕੇ।
ਦੋ ਮਿੰਟ ਲਈ ਕੇਸਰ ਜੀ ਤੁਹਾਡੇ ਨਾਲ ਗੱਲ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿਚਕਾਰ ਅੱਜ ਸਾਡੇ ਹਰਮਨ ਪਿਆਰੇ
ਐਮ ਏ ਬੀਐਡ ਪੜ੍ਹੇ ਲਿਖੇ, ਟੈਸਟ ਪਾਸ ਕਰਕੇ ਫਿਰ ਇੱਥੇ ਆਏ ਆ, ਦੋ ਦੋ ਟੈਸਟ ਪਾਸ ਕਰਕੇ। ਇਸ ਕਰਕੇ ਕੀ ਫਾਇਦਾ ਆਪਾਂ ਮਹਿੰਗੇ ਸਕੂਲਾਂ 'ਚ ਆਪਣੀ ਫੀਸਾਂ? ਸਾਰੀ ਸਹੂਲਤਾਂ ਇੱਥੇ, ਕਿਤਾਬਾਂ ਟਾਈਮ ਤੇ ਆਉਣ ਲੱਗੀਆਂ। ਇਸ ਕਰਕੇ ਆਪਣੇ ਬੱਚਿਆਂ ਦੇ ਇੱਥੇ ਦਾਖਲੇ ਕਰਾਓ ਜਿਹੜੇ ਪਏ। ਪੰਜਵੀਂ ਤੋਂ ਬਾਅਦ ਬੱਸ ਲੱਗੀ ਹੋਈ ਹੈ, ਬੱਸਾਂ।
ਹਾਂਜੀ, ਉੱਥੇ ਕਰ ਦੋ, ਕਰ ਦੋ, ਕਰ ਦੋ। ਹੈਲੋ।
ਪੰਜਾਬੀ ਮੇਰੀ ਜਾਨ ਵਰਗੀ, ਪੰਜਾਬੀ ਮੇਰੀ ਪਹਿਚਾਣ ਵਰਗੀ, ਪੰਜਾਬੀ ਬਜ਼ੁਰਗ ਦੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰਿਥੀਪੁਰ ਸਕੂਲ ਦੇ ਵਿਹੜੇ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰ
ਆਓ ਜੀ।
Okay sir, okay.
ਮੈਨੂੰ ਹੁਣ ਵੀ ਉਹ ਤਸਵੀਰ ਯਾਦ ਹੈ, ਸਕੂਲ ਦੇ ਬਹੁਤ ਖਸਤਾ ਹਾਲਤ ਸੀ ਤੇ ਅੱਜ ਇਸ ਸਕੂਲ ਚ ਆ ਕੇ ਬੜੀ ਖੁਸ਼ੀ ਹੋਈ ਜੀ। ਇਹੀ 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 ਸੁਪਨਾ ਸੀ, ਇਹੀ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਮੌਕਾ ਦੂੰਗੇ ਤਾਂ ਸਰਕਾਰੀ ਸਕੂਲ ਠੀਕ ਕਰਾਂਗੇ, ਹਸਪਤਾਲ ਠੀਕ ਕਰਾਂਗੇ, ਨੌਕਰੀਆਂ ਦੇਵਾਂਗੇ, ਨਸ਼ਾ ਖਤਮ ਕਰਾਂਗੇ। ਅੱਜ ਇਹਨਾਂ ਸਾਰੇ ਚੀਜ਼ਾਂ ਤੇ ਕੰਮ ਹੋ ਰਿਹਾ, ਪਰ ਜਦੋਂ ਤੁਸੀਂ ਆ ਕੇ ਦੇਖਦੇ ਹੋ ਖੁਦ ਤਾਂ ਤੁਹਾਡੇ ਮਨ ਨੂੰ ਵੀ ਸਕੂਨ ਆਉਂਦਾ ਹੈ। ਮੈਨੂੰ ਯਾਦ ਹੈ ਕੇਸਰ ਨੇ ਮਗਰ ਪੈ ਪੈ ਕੇ ਕਿ ਨਹੀਂ ਨਹੀਂ, ਜਲਦੀ ਕਰੋ, ਜਲਦੀ। ਮੈਨੂੰ ਕਿਹਾ ਆ ਜਾਊਗੀ ਗ੍ਰਾਂਟ, ਆ ਜਾਊਗੀ। ਤਾਂ ਅਸੀਂ ਸਪੈਸ਼ਲ ਕਿਸੇ ਕਿਸੇ ਫੰਡ ਚੋਂ ਇੱਥੇ ਪੈਸੇ ਦਿੱਤੇ, ਪਰ ਅੱਜ ਉਹ ਪੈਸੇ ਜਿਹੜੇ ਆ ਦਸ ਲੱਖ ਰੁਪਏ ਦਾ ਇੰਨਾ ਸਹੀ ਸਦਉਪਯੋਗ, ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਜੇ ਕੋਈ ਪਿਛਲੀਆਂ ਸਰਕਾਰਾਂ ਹੁੰਦੀਆਂ, ਜਿੰਨਾ ਕੰਮ ਇਸ ਸਕੂਲ 'ਚ ਹੋਇਆ ਉਹ ਤੀਹ ਲੱਖ 'ਚ ਵੀ ਨਹੀਂ ਹੋਣਾ ਸੀ। ਇਹ ਹੈ ਕਿ ਜੇ ਇਮਾਨਦਾਰੀ ਨਾਲ ਕੋਈ ਕੰਮ ਕਰੇ ਤਾਂ ਕਿੰਨਾ ਕੁਝ ਹੋ ਜਾਂਦਾ। ਪੂਰੀ ਜਿਹੜੀ ਇਹਦੀ ਦਿੱਖ ਬਦਲ ਗਈ।
ਤੁਹਾਡੇ ਕੰਮ ਤੋਂ ਖੁਸ਼ ਹੋ ਕੇ ਜਿਹੜਾ ਹੈ ਮੈਂ ਸਕੂਲ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਹੋਰ ਦਿੰਦਾ, ਉਹਦੇ ਚਾਹੇ ਤੁਸੀਂ ਕੋਈ ਸ਼ੈੱਡ ਜਾਂ ਕੋਈ ਹੋਰ ਕੋਈ ਜਿੰਨਾ ਤੁਸੀਂ ਜੋ ਤੁਹਾਡੇ ਕੋਲ ਆਈਡੀਆ ਉਹ ਕਰੋ। ਤੇ ਪੰਚਾਇਤ ਦੇ ਕਿਉਂਕਿ ਇੱਥੇ ਜਿਹੜਾ ਕਮਰਾ ਹੈ ਜਿਵੇਂ ਦਾ ਉਹਦੀ ਖਸਤਾ ਹਾਲਤ ਹੈ ਨੌਜਵਾਨਾਂ ਦੇ ਲਈ, ਤੇ ਇਹ ਪਿੰਡ ਦੇ ਵਿੱਚ ਹੋਰ ਕੋਈ ਮੈਨੂੰ ਲੱਗਦਾ ਜਗ੍ਹਾ ਵੀ ਹੈ ਨਹੀਂ।
ਹਾਂਜੀ ਹਾਂਜੀ ਹੋ ਜਾਓ ਨਾਲ, ਹੋ ਜਾਓ, ਇੱਧਰ ਆ ਜਾਓ। ਪਿਛਲੇ ਸਾਈਡ ਤੇ ਖਿੱਚ ਲੈ ਵਧੀਆ। ਨਹੀਂ, ਪਿੱਛੇ ਖਿੱਚਣੀ ਉਹਦੀ। ਬਸ ਠੀਕ ਹੈ ਜੀ, ਆ ਗਏ ਤੇ ਸਾਰੇ ਕਰੋ। Okay sir.
ਜਦੋਂ ਦੀ ਸਰਕਾਰ ਬਣੀ ਉਦੋਂ ਤੋਂ ਲੈ ਕੇ ਹੁਣ ਤੱਕ ਇਸ ਸਕੂਲ ਨੂੰ ਪੰਦਰਾਂ ਲੱਖ ਰੁਪਏ ਦੇ ਕਰੀਬ ਤੁਸੀਂ ਗ੍ਰਾਂਟ ਦਿੱਤੀ। ਇਹਦੇ ਨਾਲ ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ, R O, computer, net, printer, projector, L E D, ਨਵਾਂ ਫਰਨੀਚਰ ਤੇ ਸਕੂਲ ਦਾ ਬੈਂਡ।
ਭੈਣਾਂ, ਨੌਜਵਾਨ ਵੀਰ, ਸਰਪੰਚ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਇਸ ਪਿੰਡ ਤੋਂ ਕੇਸਰ ਸੰਧੂ ਜੀ, ਕਮਿੱਕਰ ਡਾਡੇ ਜੀ, ਚੇਅਰਮੈਨ ਸਾਹਿਬ ਗੁਰਪ੍ਰੀਤ ਅਰੋੜਾ ਜੀ, ਜਿੰਮੀ ਜੀ, ਹੋਰ ਸਾਡੀ ਸਾਰੀ ਟੀਮ, ਫੌਜੀ ਸਾਹਿਬ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਡੀਓ ਸਾਹਿਬ, ਸਾਡੇ ਡਿਪਟੀ ਡੀਓ ਸਾਹਿਬਾਨ, ਇਸ ਸਕੂਲ ਦੇ ਸਾਰਾ ਹੀ ਸਟਾਫ, ਮੇਰਾ ਵੀਰ, ਆਪ ਸਭ ਨੂੰ।